ਲਓ ਜੀ ਦੋਸਤੋ, ਆਪਾਂ ਇੱਕ ਟਰੈਕਟਰ ਤੁਹਾਡੇ ਵਾਸਤੇ ਹੋਰ ਲੈ ਕੇ ਆਏ ਹਾਂ, ਜਿਹੜਾ ਕਿ ਵਾਹੀ ਕਰਨ ਵਾਸਤੇ, ਛੋਟੀ ਜ਼ਿਮੀਂਦਾਰਾਂ ਵਾਸਤੇ ਬਹੁਤ ਹੀ ਬੈਸਟ ਟਰੈਕਟਰ ਆ। ਅਠਾਰਾਂ ਮਾਡਲ, ਚਾਰ ਪੰਤਾਲੀ ਪ੍ਰਾਈਜ਼ ਆ ਤੇ ਪਾਵਰ ਸਟੀਅਰਿੰਗ ਆ। ਇਹ ਟਰੈਕਟਰ ਉਨਤਾਲੀ ਹਾਰਸ ਪਾਵਰ ਦੇ ਵਿੱਚ ਆਉਂਦਾ ਜੀ। ਡਬਲ ਕਲੱਚ ਆ, ਡਬਲ ਡਿਸਟ੍ਰੀਬਿਊਟਰ ਆ, ਡਬਲ ਪੰਪ ਆ। ਟਾਇਰ ਅੱਸੀ ਪੈਸੇ ਮਗਰਲੇ ਆ, ਮੂਹਰਲੇ ਸੱਤਰ ਕੁ ਪੈਸੇ ਆ। ਦੇਖੋ, ਟਰੈਕਟਰ ਬਹੁਤ ਸੋਹਣਾ ਗਾ, ਅਨਟੱਚ ਟਰੈਕਟਰ ਆ ਜੀ, ਕਿਤੋਂ ਵੀ ਪੇਂਟ ਨਹੀਂ ਟਰੈਕਟਰ, ਜੈਨੂਅਨ ਟਰੈਕਟਰ ਆ। ਦੇਖੋ, ਨਵਾਂ ਬਿਲਕੁਲ ਆ। ਦੇਖੋ, ਕੋਈ ਮਗਰਾੜ ਨਹੀਂ ਗਲਿਆ, ਕੋਈ ਉਹ ਨਹੀਂ। ਅਸੈਸਰੀ ਜੋ ਬਾਈ ਕਹਿੰਦੇ ਨਾਲ ਆ, ਉਹ ਨਾਲ ਦਿੰਦਾ ਜਾਊਗਾ। ਇੱਕੀ ਝਿਰੀ ਦਾ ਦੇਖੋ ਜੀ, ਡਬਲ ਡਿਸਟ੍ਰੀਬਿਊਟਰ ਆ ਗਿਆ ਨਾ। ਟਰੈਕਟਰ ਬਹੁਤ ਸੋਹਣਾ ਗਾ। ਬਾਕੀ ਕਿਸੇ ਵੀਰ ਨੂੰ ਚਾਹੀਦਾ ਹੋਇਆ ਕਮੈਂਟ ਕਰ ਲਿਓ। ਤੇਰਾਂ ਵਾਲੇ ਟਾਇਰਾਂ 'ਚ ਆ, ਆਹ ਟਾਇਰਾਂ 'ਚ ਆ।
ਲਾ ਕੇ ਦੇਖ ਬਈ।
ਆ ਗਿਆ ਜੀ ਸਵਰਾਜ ਦੋ ਹਜ਼ਾਰ ਚੌਦਾਂ, ਚਾਰ ਪਚਾਨਵੇਂ ਰੇਟ ਹੈ ਜੀ। ਟਰੈਕਟਰ ਇਹ ਵੀ ਪਾਵਰ ਸਟੀਅਰਿੰਗ, ਟਮਾਟਰੀ, ਜਿਹੜਾ ਕਿ ਅੱਜ ਕੱਲ੍ਹ ਪੂਰਾ ਡਿਮਾਂਡ ਦੇ ਵਿੱਚ ਚੱਲ ਰਿਹਾ ਪੰਜਾਬ ਦੇ ਵਿੱਚ, ਹਰੇਕ ਬੰਦੇ ਦੀ ਪਸੰਦ ਬਣਿਆ ਹੋਇਆ ਹੈਗਾ। ਮਗਰਲੇ ਟਾਇਰ ਅੱਧੇ ਆ, ਮੂਹਰਲੇ ਸੱਠ ਪੈਸੇ ਆ। ਇਹ ਤਰੇਹਠ ਸੌ ਘੰਟਾ ਚੱਲਿਆ ਜੀ ਜੈਨੂਅਨ। ਦੇਖੋ, ਇਹਦੇ ਨਾਲ ਡੰਡਾ ਫੱਟੀ ਸਾਰਾ ਕੁਝ ਨਾਲ ਆ, ਡਬਲ ਡਿਸਟ੍ਰੀਬਿਊਟਰ ਆ, ਡਬਲ ਕਲੱਚ ਆ। ਟਰੈਕਟਰ ਓਕੇ ਦੀ ਰਿਪੋਰਟ ਆ। ਆਪਣਾ ਵੀ ਟਰੈਕਟਰ ਹੈ ਵੀ।
ਹਾਂਜੀ,
ਨੰਬਰ ਬੋਲ ਦਿਓ ਬਾਈ।
ਤਰਾਨਵੇਂ ਜ਼ੀਰੋ ਛਿਆਹਠ ਛਿਆਹਠ ਪੰਜ ਸੌ ਨੜਿਨਵੇਂ,
ਤਰਾਨਵੇਂ ਜ਼ੀਰੋ ਛਿਆਹਠ ਛਿਆਹਠ ਪੰਜ ਸੌ ਨੜਿਨਵੇਂ। ਬਾਈ ਦਾ ਆਪਾਂ ਨੰਬਰ ਲਾ ਦਾਂਗੇ ਸਕਰੀਨ 'ਤੇ ਵੀ, ਜੇ ਕਿਸੇ ਵੀਰ ਨੂੰ ਟਰੈਕਟਰ ਚਾਹੀਦੇ ਹੋਏ ਕਾਲ ਕਰ ਲਿਓ।
ਪਿੰਡ ਮਲਕਾਣਾ।
ਮਲਕਾਣਾ ਪਿੰਡ ਆ ਬਾਈ ਦਾ,
ਆ ਸਾਰੇ ਟਰੈਕਟਰ ਹੀ ਆਪਣੇ ਹੋਏ ਆ ਲਾਈਨ 'ਚ ਸਾਰੇ ਪਾ ਦੇ।
ਮਲਕਾਣਾ। ਠੀਕ ਆ ਬਾਈ, ਸਾਰੀ ਦਿਖਾ ਦਿੰਦੇ ਆ। ਇਹ ਜੌਂਡੀਅਰ
ਐਨਓਸੀ ਕਾਗਜ਼ਾਂ ਦੀ ਫੁੱਲ ਜ਼ਿੰਮੇਵਾਰੀ ਹੋਊ।
ਬਾਰਾਂ ਮਾਡਲ ਆ, ਚਾਰ ਲੱਖ ਦਸ ਹਜ਼ਾਰ ਪ੍ਰਾਈਜ਼ ਆ, ਬਵੰਜਾ ਚਾਰ। ਜਿਹੜਾ ਬਵੰਜਾ ਹਜ਼ਾਰ ਆ ਨਾ ਦੋਸਤੋ, ਇਹ ਆਪਣੇ ਪੰਜਾਬ ਦੇ ਵਿੱਚ ਤਰਵੰਜਾ ਦਸ ਨਾਲੋਂ ਵੀ ਵੱਧ ਚੱਲਿਆ ਹੋਇਆ ਟਰੈਕਟਰ ਆ, ਕਿਉਂਕਿ ਇਹ ਟਰੈਕਟਰ ਸਾਰੇ ਕੰਮ ਕਰਦਾ, ਛੋਟੇ ਤੋਂ ਛੋਟਾ ਤੇ ਵੱਡੇ ਤੋਂ ਵੱਡਾ। ਕਰਾਹਾ ਲਾ ਲਾ, ਤੂੜੀ ਵਾਲੀ ਮਸ਼ੀਨ ਲਾ ਲਓ, ਜਿਵੇਂ ਕਿ ਇਹਦਾ ਬਜਟ ਆ ਉਸ ਹਿਸਾਬ ਨਾਲ ਕੰਮ ਕਰਦਾ ਇਹ। Double distributor, double pump, double clutch ਇਹ ਵੀ ਟਰੈਕਟਰ ਆ ਤੇ ਇਹ ਵੀ ਟਰੈਕਟਰ ਆਪਣਾ, ਇਹਦੇ ਨਾਲ ਵੀ ਸਾਰਾ ਕੁਝ ਹੀ ਮਿਲੂਗਾ ਦੋਸਤੋ। ਐਨ ਓ ਸੀ ਕਟਾ ਕੇ ਦੇਣੀ ਆ ਬਾਈ ਨੇ, ਠੀਕ ਹੈ ਜੀ। ਤੇ ਉਹ ਆ ਨਹੀਂ ਰਿਹਾ ਨੰਬਰ, ਚਲੋ ਕੋਈ ਗੱਲ ਨਹੀਂ। ਉਹ ਬਾਰਾਂ ਮਾਡਲ ਆ ਦੋਸਤੋ, ਚਾਰ ਦਸ ਪ੍ਰਾਈਜ਼ ਆ। ਆ ਗਿਆ ਦੋਸਤੋ ਟਰੈਕਟਰ ਸੋਨਾਲੀਕਾ ਸੱਤ ਸੌ ਪੰਜਾਹ, ਤੇਰਾਂ ਮਾਡਲ ਆ, ਚੌਦਾਂ 'ਚ ਕਾਪੀ ਬਣੀ ਆ, ਚਾਰ ਲੱਖ ਪੱਚੀ ਹਜ਼ਾਰ ਪ੍ਰਾਈਜ਼ ਆ। ਟਰੈਕਟਰ ਜੋ ਵੀ ਹੈ ਜੈਨੂਅਨ ਆ ਦੋਸਤੋ। ਆਪਣੀ ਤਾਂ ਇਹੀ ਗਰੰਟੀ ਹੈ ਦੋਸਤੋ ਵੀ ਕੋਈ ਵੀ ਟਰੈਕਟਰ ਆਪਾਂ ਦਿਖਾਉਣੇ ਆ, ਜੇ ਉਹਨੂੰ ਕਹਿ ਤਾ ਆਪਾਂ ਵੀ ਪੇਂਟ ਹੋਇਆ ਤਾਂ ਉਹ ਪੇਂਟ ਹੋਇਆ, ਜੇ ਰੀਜਨਲ ਵਾਲਾ ਤਾਂ ਰੀਜਨਲ ਵਾਲਾ। ਦੇਖੋ ਤੁਸੀਂ ਰੀਜਨਲ ਵਾਲਾ ਟਰੈਕਟਰ ਜਮਾ, ਟਾਇਰ ਜਿੰਨੇ ਵੀ ਹੈਗੇ ਆ ਰੀਜਨਲ ਵਾਲਾ, ਠੀਕ ਹੈ ਜੀ। ਗੁੱਡੀਅਰ ਦੇ ਟਾਇਰ ਆ, ਮਗਰਲੇ ਸੱਤਰ ਸੱਠ ਕੁ ਪੈਸੇ ਟਾਇਰ। ਠੀਕ, ਇਹ ਵੀ ਟਰੈਕਟਰ ਬਹੁਤ ਸੋਹਣੇ ਆ। ਤੇ ਆਹ ਆ ਗਈ ਫਾਰਮ ਟਰੈਕ ਪੈਂਹਠ ਈ ਪੀ ਆਈ, ਦਸ ਮਾਡਲ ਆ, ਚਾਰ ਪੱਚੀ ਰੇਟ ਆ, ਵਾਜਬ ਮੁੱਲ ਦਾ ਟਰੈਕਟਰ ਆ। ਟਰੈਕਟਰ ਬਹੁਤ ਸੋਹਣਾ ਗਾ, ਵੱਡਾ ਟਰੈਕਟਰ ਆ, ਠੀਕ ਹੈ ਜੀ। ਦੇਖੋ ਜੀ, ਜੇ ਕਿਸੇ ਵੀਰ ਨੇ ਰੱਖਿਆ ਗਾ ਨਾ ਤਾਂ ਬਹੁਤ ਸਾਂਭ ਕੇ ਰੱਖਿਆ ਹੋਇਆ ਟਰੈਕਟਰ ਆ। ਹਜੇ ਪੇਂਟ ਅਜੇ ਤੱਕ ਪੈਰਦਾਨਾਂ ਤੋਂ ਪੇਂਟ ਵੀ ਨਹੀਂ ਉਤਰਿਆ। ਟਰੈਕਟਰ ਪੂਰਾ ਸਾਫ਼ ਟਰੈਕਟਰ ਹੈ ਜੀ। ਵੈਸੇ ਅੱਗੇ ਆਪਾਂ ਦਿਖਾ ਰਹੇ ਹਾਂ ਦੋਸਤੋ ਮਹਿੰਦਰਾ ਟਰੈਕਟਰ ਦੀ ਡਿਮਾਂਡ ਬਹੁਤ ਅੱਜ ਕੱਲ੍ਹ ਨਹੀਂ, ਪਹਿਲਾਂ ਤੋਂ ਚੱਲ ਰਹੀ ਆ। ਟਰੈਕਟਰ ਵੱਡੇ ਦਾ ਵੱਡਾ, ਛੋਟੇ ਦਾ ਛੋਟਾ, ਸਾਰੇ ਬੰਦਿਆਂ ਵਾਸਤੇ ਸਹੀ ਆ। ਜ਼ਿਮੀਂਦਾਰੇ ਧੰਦੇ ਵਾਸਤੇ ਟਰੈਕਟਰ ਇੱਕ ਨੰਬਰ ਆ। ਦੋ ਹਜ਼ਾਰ ਮਾਡਲ ਆ, ਦੋ ਦਸ ਰੇਟ ਆ, ਹਰਿਆਣਾ ਨੰਬਰ ਆ। ਦੇਖੋ ਜੀ, ਟਰੈਕਟਰ ਇਹ ਵੀ ਪੂਰਾ ਸਾਫ਼ ਆ ਜੀ, ਜੈਨੂਅਨ ਟਰੈਕਟਰ। ਦੇਖੋ, ਜੇਕਰ ਪੇਂਟ ਕਰਾਉਣਾ ਹੁੰਦਾ ਤਾਂ ਆਹ ਚੀਜ਼ਾਂ ਪੇਂਟ ਹੋਇਆ ਹੁੰਦੀਆਂ ਟਰੈਕਟਰ ਦੀਆਂ, ਦੇਖੋ ਇਹ ਚੀਜ਼ਾਂ। ਫਿਰ ਟਰੈਕਟਰ ਜਿਹੜੇ ਕਿ ਸਾਫ਼ ਹੁੰਦੇ ਆ ਨਾ, ਉਹਨਾਂ ਟਰੈਕਟਰਾਂ ਦਾ ਇੱਥੇ ਹੀ ਪਤਾ ਲੱਗਦਾ ਗਾ ਕਿ ਮਾੜਾ ਮੋਟਾ ਟੱਚ ਆ ਤਾਂ ਉਹ ਟਰੈਕਟਰ ਦਾ ਦਿਖਦਾ ਗਾ। ਜੇਕਰ ਕਲਮਾਂ ਲਾਉਣੀਆਂ ਹੋਣ ਤਾਂ ਉਹ ਫਿਰ ਟਰੈਕਟਰ ਰੀਜਨਲ ਨਹੀਂ ਰਹਿੰਦੇ ਦੋਸਤੋ, ਆਪਾਂ ਨੂੰ ਵੀ ਪਤਾ ਗਾ ਹੈ ਨਾ। ਅਗਲਾ ਕਹਿੰਦਾ ਮੱਥਾ ਹੋਇਆ, ਪੇਂਟ ਹੋਇਆ, ਫਲਾਨਾ ਹੋਇਆ। ਇੱਕ ਨੰਬਰ ਟਰੈਕਟਰ ਆ, ਜੈਨੂਅਨ ਟਰੈਕਟਰ ਆ, ਬਹੁਤ ਸੋਹਣਾ, ਛੋਟੇ ਜ਼ਿਮੀਂਦਾਰਾਂ ਵਾਸਤੇ ਵੀ ਅਤੇ ਵੱਡੇ ਵਾਸਤੇ ਕੰਮ ਕਰਨ ਨੂੰ ਵਧੀਆ ਟਰੈਕਟਰ ਆ। ਆਹ ਆ ਗਿਆ ਦੋਸਤੋ ਸੋਨਾਲੀਕਾ ਸਿਕੰਦਰ 'ਚ ਆ ਗਿਆ ਜੀ ਇਹ ਸੱਠ ਆਰ ਐਕਸ, ਨਵੇਂ ਟਾਇਰ ਆ ਜੀ, ਉੱਨੀ ਮਾਡਲ ਆ, ਛੇ ਪੈਂਤੀ ਰੇਟ ਆ ਦੋਸਤੋ। ਦੇਖੋ ਜੀ, ਇਹ ਟਰੈਕਟਰ ਦੇ ਟਾਇਰ ਟੂਰ ਆਪਾਂ ਨੂੰ ਦੇਖੀ ਨਹੀਂ ਰਹੀ, ਢਕੇ ਹੀ ਬਾਹਲਾ ਪਿਆ ਗਾ। ਹੂੰ ਇਹ ਥ੍ਰੀ ਸਪੀਡ ਟਰੈਕਟਰ ਆ, ਚੇਂਜਰ ਵਾਲਾ ਟਰੈਕਟਰ ਆ, ਠੀਕ ਹੈ ਜੀ। ਕਿਸੇ ਵੀ ਗੇਅਰ 'ਚ ਇਹਨੂੰ ਅੱਗੇ ਪਿੱਛੇ ਤੁਸੀਂ ਕਰ ਸਕਦੇ ਹੋ। ਦੇਖੋ ਜੀ, ਕਿਸੇ ਬੰਦੇ ਨੇ ਕਿਰਾਏ ਦਾ ਕੰਮ ਕਰਨਾ ਹੋਵੇ, ਵੱਡੀ ਵਾਹੀ ਹੋਵੇ, ਉਹ ਬੰਦੇ ਵਾਸਤੇ ਟਰੈਕਟਰ ਸੁਪਰ ਸੀਡਰ ਖਿੱਚੂਗਾ। ਟਰੈਕਟਰ ਬਹੁਤ ਆਪਾਂ ਨੂੰ ਪਤਾ ਜਾਨਦਾਰ ਹੁੰਦੇ ਆ ਸੋਨਾਲੀਕਾ ਦੀ, ਕਿਉਂਕਿ ਵਾਹੀ ਕਰਨ ਨੂੰ ਤਾਂ ਪੈਂਤੀ ਵਾਲਾ ਟਰੈਕਟਰ ਵੀ ਨਹੀਂ ਮਰਦਾ, ਪਰ ਜੇ ਕਿਸੇ ਵੀਰ ਨੇ ਕਿਰਾਏ ਦਾ ਕੰਮ ਕਰਨਾ, ਸੁਪਰ ਸੀਡਰ ਚਲਾਉਣਾ ਜਾਂ ਕੋਈ ਵੱਧ ਆਪਦਾ ਵਾਹਣ ਕਰਨਾ, ਤਾਂ ਟਰੈਕਟਰ ਇਹ ਦਮਦਾਰ ਟਰੈਕਟਰ ਆ ਦੋਸਤੋ। ਇਹਨਾਂ ਦਾ ਕੋਈ ਵੀ ਮੁਕਾਬਲਾ ਨਹੀਂ ਕਰਦਾ। ਖਰਚਾ ਘੱਟ, ਕੰਮ ਵੱਧ, ਉਹ ਗੱਲ ਆ ਇਹਨਾਂ ਟਰੈਕਟਰਾਂ ਦੀ। ਸਿਕੰਦਰ ਬਵੰਜਾ ਹਾਰਸ ਪਾਵਰ ਦੀ ਕੈਟਾਗਰੀ ਦੇ ਵਿੱਚ ਟਰੈਕਟਰ ਆ ਗਿਆ ਜੀ ਪੰਜਾਹ ਡੀ ਆਈ ਸੋਨਾਲੀਕਾ। ਮਗਰਲੇ ਟਾਇਰ ਅੱਧੇ ਆ ਤੇ ਮੂਹਰਲੇ ਵੀ ਅੱਧੇ ਆ। ਅਠਾਰਾਂ ਮਾਡਲ, ਚਾਰ ਪਚੱਤਰ ਰੇਟ ਆ ਜੀ। ਦੇਖੋ, ਟਰੈਕਟਰ ਇਹ ਵੀ ਬਿਲਕੁਲ ਸਾਫ਼ ਆ, ਕੋਈ ਪੇਂਟ ਨਹੀਂ ਹੋਇਆ, ਕੋਈ ਕਲਮ ਨਹੀਂ ਲੱਗੀ। ਦੇਖੋ, ਸੀਟਾਂ ਦੇ ਕਵਰ ਵੀ ਨਹੀਂ ਉਤਰੇ। ਜੇ ਕਿਸੇ ਵੀਰ ਨੇ ਰੱਖਿਆ ਹੈਗਾ ਤਾਂ ਬਹੁਤ ਸਾਂਭ ਕੇ ਰੱਖਿਆ ਹੈਗਾ। ਇਹ ਵੀ ਡਬਲ ਡਿਸਟ੍ਰੀਬਿਊਟਰ, ਡਬਲ ਕਲੱਚ ਆ ਗਿਆ ਜੀ। ਇਹਨਾਂ ਦਾ ਵੀ ਕੀ ਕਹਿਣਾ ਟਰੈਕਟਰਾਂ ਦਾ, ਬਹੁਤ ਸੋਹਣਾ ਕੰਮ ਕਰਦੇ ਆ ਵੀ। ਦੇਖੋ, ਪਾਵਰ ਸਟੀਅਰਿੰਗ ਆ। ਦੇਖੋ, ਟਰੈਕਟਰ ਦੇ ਵਿੱਚ ਵੱਡੀ ਗੱਲ ਤੇ ਇਹ ਆ, ਸੋਨਾਲੀਕਾ ਦੇ ਵਿੱਚ ਪੈਂਤੀ ਵਾਲੇ ਤੋਂ, ਤੀਹ ਵਾਲੇ ਤੋਂ ਲੈ ਕੇ ਪਾਵਰ ਸਟੀਅਰਿੰਗ ਆ ਰਹੇ ਆ, ਡਬਲ ਡਿਸਟ੍ਰੀਬਿਊਟਰ, ਡਬਲ ਕਲੱਚ, ਫੈਸਿਲਿਟੀਆਂ ਸੇਮ ਦੇ ਰਹੇ ਆ, ਟਰੈਕਟਰ ਦੀ ਪਾਵਰ ਵਧਾ ਘਟਾ ਰਹੇ ਆ, ਹਨਾ ਜੀ। ਇਹ ਦੇਖੋ, ਇਹ ਚੀਜ਼ ਦਾ ਬਹੁਤ ਵੱਡਾ ਬੈਨੀਫਿਟ ਹੁੰਦਾ। ਕੋਈ ਬੰਦਾ ਸੱਠ ਵਾਲਾ ਟਰੈਕਟਰ ਲੈ ਕੇ ਵੀ ਉਹੀ ਮੰਨ ਲਓ ਵੀ ਉਹਦੀਆਂ ਫੈਸਿਲਿਟੀਆਂ ਦਾ ਫਾਇਦਾ ਲੈ ਰਿਹਾ, ਕੋਈ ਪੈਂਤੀ ਵਾਲਾ ਲੈ ਰਿਹਾ ਤਾਂ ਉਹ ਵੀ ਉਹਦੀਆਂ ਫੈਸਿਲਿਟੀਆਂ ਦਾ। ਦੇਖੋ, ਪਾਵਰ ਦੇ ਹਿਸਾਬ ਨਾਲ ਤਾਂ ਫਰਕ ਹੋਣਾ ਹੀ ਟਰੈਕਟਰ ਦਾ, ਪਰ ਡਬਲ ਕਲੱਚ ਦੇ ਵਿੱਚ ਆਪਾਂ ਨੂੰ ਕੀ ਹੁੰਦਾ, ਜ਼ਿਆਦਾ ਸੱਤ ਫੁੱਟਾ ਰੋਟਾਵੇਟਰ ਉਹ ਪੈਂਤੀ ਵਾਲਾ ਉਨਤਾਲੀ ਹਾਰਸ ਪਾਵਰ ਕੈਟਾਗਰੀ ਵਾਲਾ ਟਰੈਕਟਰ ਵੀ ਖਿੱਚਦਾ ਗਾ ਅਤੇ ਇਹ ਵੀ ਖਿੱਚਦਾ, ਪਰ ਸੋਨਾਲੀਕਾ ਦੇ ਵਿੱਚ ਫੈਸਿਲਿਟੀਆਂ ਸਭ ਸੇਮ ਮਿਲ ਰਹੀਆਂ ਟਰੈਕਟਰ ਦਾ। ਦੇਖੋ ਜੀ, ਆਹ ਆ ਗਿਆ ਜੀ ਫਾਰਮ ਟਰੈਕ ਸੱਠ ਸੱਠ। ਇਹ ਵੀ ਦੇਖੋ ਜੀ, ਪਾਵਰ ਸਟੀਅਰਿੰਗ ਆ। ਮੂਹਰਲੇ ਟਾਇਰ ਤਾਂ ਤਾਜ਼ੀ ਹੈ ਜੀ, ਨੱਬੇ ਕੁ ਪੈਸੇ ਆ, ਮਗਰਲੇ ਸੱਤਰ ਕੁ ਪੈਸੇ ਆ। ਠੀਕ ਹੈ ਜੀ। ਦੇਖੋ, ਟਾਇਰ ਵੀ ਵਧੀਆ, ਦੇਖੋ ਵਧੀਆ ਪਏ ਆ, ਤਾਂ ਕਿ ਅੱਸੀ ਪੈਸੇ ਹੀ ਟਾਇਰ ਹੈ ਜੀ। ਇੱਧਰ ਥੋੜ੍ਹੀ ਘਸੀ ਆ, ਇੱਥੇ ਜਾ ਕੇ ਤਾਂ ਟਾਇਰ ਖੜਦਾ ਹੀ ਜੀ, ਇਹ ਤੋਂ ਪਹਿਲਾਂ ਤਾਂ ਘਸਦਾ ਹੀ ਹੈ ਸਾਰਾ। ਇਹ ਵੀ ਡਬਲ ਡਿਸਟ੍ਰੀਬਿਊਟਰ ਆ ਗਿਆ, ਡਬਲ ਕਲੱਚ ਆ ਗਿਆ। ਇਹਦਾ ਵੀ ਕੀ ਕਹਿਣਾ ਟਰੈਕਟਰ ਦਾ, ਟਰੈਕਟਰ ਓਕੇ ਦੀ ਰਿਪੋਰਟ ਹੈ ਜੀ ਜਮ। ਲਓ ਜੀ, ਬਾਈ ਦਾ ਆਪਾਂ ਨੰਬਰ ਪਾਤਾ ਸੀ ਤੇ ਬਾਕੀ ਸਕਰੀਨ ਤੇ ਵੀ ਲਿਖ ਕੇ ਪਾ ਦਾਂਗੇ। ਧੰਨਵਾਦ ਦੋਸਤੋ।